ਹੈਲੋ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਹਿਜ ਬਲੌਗ ਦੇ ਵਿੱਚ। ਹੋਰ ਜੀ ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਹਾਂ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਦਿਨ ਹੈਗਾ ਅੱਜ ਬੁੱਧਵਾਰ ਦਾ ਤੇ ਟਾਈਮ ਹੋ ਗਿਆ ਸਾਢੇ ਛੇ ਦਾ। ਸਵੇਰ ਦੇ ਸਾਢੇ ਛੇ ਵੱਜ ਚੁੱਕੇ ਨੇ। ਮੌਸਮ ਬਹੁਤ ਵਧੀਆ, ਬਾਹਰ ਹਵਾ ਚੱਲਦੀ ਆ ਤੇ ਠੰਡੀ ਠੰਡੀ ਹਵਾ ਚੱਲ ਰਹੀ ਆ। ਆਪਾਂ ਲੱਗੇ ਸੀਗੇ ਇੱਥੇ ਆਟਾ ਗੁੰਨਣ, ਕਿਉਂਕਿ ਬੱਚਿਆਂ ਨੇ ਜਾਣਾ ਸਕੂਲ, ਫਿਰ ਉਹਨਾਂ ਨੂੰ ਲਾਹਾਂਗੇ ਪਰੌਂਠੇ। ਸਵੇਰ ਜੀ ਆਪਾਂ ਲਾਵਾਂਗੇ ਪਰੌਂਠੇ ਕੜੀ ਵਾਲੇ। ਕੱਲ੍ਹ ਦੀ ਕੜੀ ਬਣੀ ਹੋਈ ਸੀਗੀ ਆਪਣੇ ਤੇ ਉਹ ਬਚ ਗਈ। ਮੈਂ ਕਿਹਾ ਵੀ ਹੁਣ ਖਾਣੀ ਤਾਂ ਕਿਸੇ ਨੇ ਹੈ ਨਹੀਂ ਗੀ, ਚਲੋ ਵੀ ਪਰੌਂਠਿਆਂ ਦੇ ਵਿੱਚ ਪਾ ਦਿੰਦੇ ਆ। ਤੇ ਆਪਾਂ ਬਣਾਵਾਂਗੇ ਅੱਜ ਕੜੀ ਵਾਲੇ ਪਰੌਂਠੇ। ਇਹਦੇ ਵਿੱਚ ਥੋੜ੍ਹਾ ਜਿਹਾ ਆਪਾਂ ਲੂਣ ਮਿਰਚ ਪਾ ਦਾਂਗੇ, ਮਿਰਚਾਂ ਪਾਵਾਂਗੇ ਥੋੜ੍ਹੀਆਂ ਪੀਸ ਕੇ, ਕਰਾਰੇ ਜਿਹੇ ਬਣ ਜਾਣਗੇ, ਫਿਰ ਦਹੀਂ ਦੇ ਨਾਲ ਖਾ ਹੋ ਜਾਣਗੇ। ਤੇ ਜੇਕਰ ਜੇ ਤੁਸੀਂ ਚੈਨਲ ਤੇ ਨਵਾਂ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਸ਼ੇਅਰ ਕਰਕੇ ਕਮੈਂਟ ਕਰਕੇ ਦੱਸਿਓ ਕਿਹੋ ਜਿਹੀਆਂ ਲੱਗਦੀਆਂ ਤੁਹਾਨੂੰ ਵੀਡੀਓ ਸਾਡੀਆਂ। ਆਟਾ ਗੁੰਨ ਕੇ ਰੱਖ ਦਿੰਦੇ ਹਾਂ, ਪਰੌਂਠੇ ਹਾਲੇ ਆਪਾਂ ਠਹਿਰ ਕੇ ਲਾਹਾਂਗੇ। ਪਹਿਲਾਂ ਉਹਨਾਂ ਦੇ ਸਿਰ ਵਾਹਾਂਗੇ, ਕਿਉਂਕਿ ਸਿਰ ਜਦੋਂ ਆਟਾ ਆਪਣਾ ਟਿਕ ਜੂਗਾ ਉਹਨਾਂ ਦੇ ਸਿਰ ਵਾਹੇ ਜਾਣਗੇ। ਸਾਢੇ ਕੁ ਸੱਤ ਵਜੇ ਜਾਣਾ ਹੁੰਦਾ ਉਹਨਾਂ ਨੇ, ਅੱਠ ਵਜੇ ਦਾ ਟਾਈਮ ਹੈ ਸਕੂਲ ਦਾ। ਜਦ ਤਿਆਰ ਹੋ ਜਾਣਗੇ ਪਰੌਂਠੇ। ਥੋੜ੍ਹਾ ਲੂਣ ਮਿਰਚ ਪਾ ਦਿੰਦੇ ਹਾਂ, ਮਿਰਚ ਪਾ ਲਈ ਹਰੀ ਤੇ ਲੂਣ ਪਾਵਾਂਗੇ। ਥੋੜ੍ਹੀ ਪਾਵਾਂਗੇ ਕਸਤੂਰੀ ਮੇਥੀ। ਬਹੁਤ ਵਧੀਆ ਬਣਦੇ ਆ ਇਹ ਪਰੌਂਠੇ ਕੜੀ ਵਾਲੇ। ਇੱਦਾਂ ਕੋਈ ਵੀ ਜੇ ਦਾਲ ਬਚੀ ਹੋਵੇ, ਚਲੋ ਦੋ ਦਿਨ ਪਾ ਕੇ ਆਟੇ ਦੇ ਵਿੱਚ ਪਰੌਂਠੇ ਬਣਾ ਹੋ ਜਾਂਦੇ ਨੇ, ਵਧੀਆ ਲੱਗਦੇ ਨੇ ਸਵੇਰੇ ਸਵੇਰੇ ਦਹੀਂ ਦੇ ਨਾਲ ਖਾਣੇ।
ਅੱਜ ਸਵੇਰੇ ਤੜਕੇ ਦੀ ਹਵਾ ਚੱਲਦੀ ਹੈ, ਕਾਫੀ ਜ਼ਿਆਦਾ ਹਵਾ ਹੈ। ਜਸਕਰਨ ਹੁਣੀ ਉੱਠ ਖੜੇ ਸਾਜਰੇ ਤੇ ਬਸ ਉਹਨਾਂ ਨੂੰ ਹੁਣ ਮੈਂ ਆਟਾ ਗੁੰਨ ਕੇ ਰੱਖਦਾ, ਫਿਰ ਉਹਨਾਂ ਨੂੰ ਲਾਉਂਦੇ ਹਾਂ ਸਿਰ। ਮੈਂ ਆਟਾ ਹਮੇਸ਼ਾ ਇੱਕ ਹੱਥ ਨਾਲ ਗੁੰਨਦੀ ਹਾਂ, ਦੂਸਰਾ ਹੱਥ ਨਹੀਂ ਲਾਉਂਦੀ ਹੈਗੀ। ਇੱਕ ਹੱਥ ਨਾਲ ਗੁੰਨਣ ਦੀ ਆਦਤ ਪਈ ਹੈ ਬਸ। ਕੜੀ ਨਾਲੇ ਗੁੰਨ ਹੋ ਗਿਆ ਆਟਾ, ਪਾਣੀ ਦੀ ਲੋੜ ਨਹੀਂ ਪਈ ਹੈਗੀ, ਥੋੜ੍ਹੀ ਜਿਹੀ ਬਚ ਗਈ। ਪਤਾ ਨਹੀਂ ਜਵਾਕਾਂ ਨੂੰ ਕੀ ਹੈ, ਚੌਲਾਂ ਨਾਲ ਤਾਂ ਕੜੀ ਖਾ ਲੈਣਗੇ, ਰੋਟੀ ਨਾਲ ਨਹੀਂ ਖਾਂਦੇ। ਰਾਤ ਨੂੰ ਨਹੀਂ ਖਾਧੀ ਹੈਗੀ, ਚੌਲ ਨਾਲ ਬਥੇਰੀ ਖਾ ਲੈਂਦੇ ਨੇ ਕੜੀ। ਕੜੀ ਚੌਲ। ਲਾਈਟ ਹਿੱਲ ਰਹੀ ਹੈ ਸ਼ਾਇਦ, ਪਤਾ ਨਹੀਂ ਭੱਜੂਗੀ ਉਹ। ਲਓ ਜੀ, ਆਟਾ ਆਪਣਾ ਗੁੰਨਿਆ ਗਿਆ ਤੇ ਹੁਣ ਬਾਅਦ ਹੀ ਉਹਨਾਂ ਦੇ ਸਿਰ ਫਿਰ ਪਰੌਂਠੇ ਬਣਾਉਣ ਲੱਗੀ, ਤੁਹਾਨੂੰ ਦਿਖਾਉਂਗੀ। ਲਓ ਜੀ, ਆਪਾਂ ਲੱਗੇ ਪਰੌਂਠੇ ਲਾਉਣ। ਹੁਣ ਟਾਈਮ ਸੱਤ ਵੱਜ ਚੁੱਕੇ ਨੇ, ਅੱਧਾ ਘੰਟਾ ਲੱਗ ਗਿਆ ਮੈਨੂੰ ਸਿਰ ਬਣਾਉਣ ਨੂੰ।
ਲੱਗ ਗਿਆ ਨਾ ਅੱਧਾ ਘੰਟਾ ਆ ਗਿਆ। ਕੀ ਆਪਣੇ ਸਬਜ਼ੀ ਸਾਰਾ
ਹਾਂ, ਪਰੌਂਠੇ ਪਕਾਉਂਦੇ ਆਂਗੇ ਹੁਣ ਆਪਾਂ।
ਬਣਾ ਲਏ ਪਰੌਂਠੇ। ਇੱਕ ਮੁਰਗੀ ਕਿੱਥੇ ਆ ਗਈ?
ਹੈਂ, ਕੀ ਮੁਰਗੀ ਅੰਦਰ ਹੀ ਸੀ, ਬਾਹਰ ਕੱਢਿਆ ਹੋਏਗਾ।
ਨਹੀਂ, ਬਾਹਰ ਤਾਂ ਹੈ ਨਹੀਂ।
ਸਾਬਣ ਸੀਟ ਤੇ ਪਿਆ ਨਾਲ।
ਮੁਰਗੀ ਦੇਖੋ ਆਪਦੀ ਇੱਕ।
ਇਹਨੂੰ ਕਹਦੇ ਜਿਸ ਕੱਲ ਨੂੰ ਦੇਖਿਆ ਹੋਊਗਾ।
ਜਾ ਤੇ ਮੁਰਗੀਆਂ ਦੇਖ ਕੇ ਆ। ਯਾਰ, ਮੈਨੂੰ ਨੀ ਪਤਾ ਹੁਣ ਆ ਅੱਗੇ ਫਿਰਦੀ ਹੋਣੀ ਦੇਖ ਲੈ। ਦੇਖ ਲੈ ਤੂੰ ਮੈਂ। ਉਧਰ ਕਾਵੜੀ ਕੁੱਤੀ ਹੋਈ ਹੈ, ਸਾਈਕਲ ਤੇ ਉਹ ਤਾਂ ਮੈਂ ਕਬੂਤਰ ਜਾ ਦੇਖ। ਮੈਨੂੰ ਕੀ ਪਤਾ ਹੁਣ, ਮੈਂ ਤਾਂ
ਅੰਬੀਆਂ ਆ ਗਈਆਂ, ਹਵਾ ਚੱਲਦੀ ਹੈ ਤੇ ਅੰਬ ਝੜਨ ਲੱਗ ਗਏ, ਅੰਬੀਆਂ ਝੜੀ ਜਾਂਦੀਆਂ ਨੇ।
ਮੇਰਾ ਭਰਾ। ਸਾਬਣ ਨਾਲ ਰੇੜੀ ਲੱਗ ਭੂਲ।
ਯਾਰ ਮੁਰਗਾ ਬਾਹਰ ਚੱਲਿਆ। ਮੁਰਗੀ ਹੈ ਬਾਹਰ ਯਾਰ, ਮੁਰਗਾ ਬਾਹਰ ਚੱਲਿਆ। ਜਾ ਜਾ ਮਗਰ ਦੇਖ ਕੇ ਭੱਜਣ ਨਾਲ ਉਹਨੂੰ ਅੰਦਰ ਦੇ।
ਰੜਦੇ ਬਹੁਤ ਵਧੀਆ ਨੇ। ਅੱਜ ਗੈਸ ਵੀ ਸੋਹਣੀ ਬਣੀ ਹੋਈ ਆ ਆਪਣੀ। ਜਿੱਦਣ ਪਾਣੀ ਚਲਾ ਦਿੰਦੇ ਆ, ਖਾਲ ਚੱਲ ਪੈਂਦਾ, ਉਦਣ ਗੈਸ ਥੋੜ੍ਹੀ ਜਿਹੀ ਘੱਟ ਬਣਦੀ ਹੈ। ਗੋਹਾ ਹੁਣ ਦੋ ਤਿੰਨ ਦਿਨ ਹੋ ਗਏ ਘੋਲਿਆ ਹੀ ਨਹੀਂਗਾ। ਇਹਨਾਂ ਨੇ ਗਹਾਰੇ ਨੂੰ ਲਾਤਾ ਜਵਾਕਾਂ ਨੇ, ਉੱਧਰ ਲੱਗਣ ਕਰਕੇ ਗੋਹਾ ਹੈ ਨਹੀਂ ਸੀਗਾ। ਅੱਜ ਪਾਵਾਂਗੇ, ਦੇਖਦੇ ਹਾਂ।
ਆ ਤੈਨੂੰ ਇੰਨੇ ਨਾ ਮੁਰਗੀ ਦਿਖੀ, ਤੇਰੇ ਕੋਲ ਆ ਫਿਰਦੀ।
ਜਸਕਾ
ਅੰਨਾ ਆ ਤੂੰ ਦੇਖ। ਤੇਰੀ ਹੋ ਗਿਆ ਪੂਰੀਆਂ? ਹੋਰ ਤੈਨੂੰ ਇੱਕ ਮੁਰਗੀ ਮਿਲ ਗਈ।
ਲੱਭ ਗਈ ਮੁਰਗੀ?
ਨਾਲੇ ਇਹਦੇ ਕੋਲ ਫਿਰਦੀ ਸੀ ਦੁਕਾਨ ਦੇ। ਮੁਰਗੀ ਨਹੀਂ ਦੇਖੀ।
ਲੈ ਥਾਲ ਚੱਕ ਵੀ, ਤੈਨੂੰ ਪਰੌਂਠੇ ਪਾ ਦਾਂ।
ਉਹ ਉੱਥੇ ਫਿਰਦੀ ਸੀ ਕਿੱਥੇ ਮੇਲਾ ਵੇਚ ਗਿਆ।
ਹੂੰ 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 ਰਹਿ ਗਈਆਂ ਹਲੇ ਬੀਜਣ ਤੋਂ।
ਅੰਨਾ ਇਹ।
ਲੈ ਪਰੌਂਠੇ ਪਾਵਾਂ।
ਅਨਾ ਬਹੁਤ ਪਰੌਂਠਾ ਪਾ ਮਾਰਨਾ।
ਬਹਿ ਗਏ। ਤੂੰ ਐਂ ਕਰ, ਆ ਲਾਈਟ ਮਚਾ ਦੇ।
ਐਨ ਸਾਲ ਦੇ ਨਾਲ ਜਦੋਂ ਇਹਦੀ ਰੋਸ਼ਨੀ ਵਧਾਉਂਦਾ ਫੋਨ ਚੋਂ। ਅੰਬੀਆਂ ਕੋ ਲਿਆ
ਗਿਰ ਗਈਆਂ।
ਇਹ ਥੋੜਾ ਜਿਹਾ। ਨਾਲਾ ਉੱਥੇ ਫਿਰਦੀ ਸੀ ਮੁਰਗੀ।
ਲਓ ਜੀ, ਆਪਣੇ ਪਰੌਂਠੇ ਬਣ ਕੇ ਹੋ ਗਏ ਤਿਆਰ। ਜਸਕਰਨ ਨੂੰ ਦਿੰਦੇ ਆ ਖਾਣ ਨੂੰ। ਥੋੜਾ ਜਿਹਾ ਨੂਣ ਕਾਲਾ ਪਾਤਾ, ਕਾਲੀ ਮਿਰਚ ਪਾਤੀ, ਤੇ ਬਸ ਇਹ ਖਾ ਲੂਗਾ। ਫਿਰ ਆਪਾਂ ਨੇ ਬਾਅਦ ਚ ਮੈਂ ਰੋਟੀ ਪਰੌਂਠੇ ਲਾ ਕੇ ਇਹਨੂੰ ਕਰ ਦੂੰਗੀ ਤਿਆਰ। ਨਾਲ ਦੇਵਾਂਗੇ ਇਹਨੂੰ ਮੱਖਣੀ, ਚਾਹੇ ਮੱਖਣੀ ਨਾਲ ਖਾ ਲਵੇ, ਬਹੁਤ ਟੇਸਟੀ ਲੱਗਦੇ ਨੇ ਕੜੀ ਵਾਲੇ ਪਰੌਂਠੇ। ਮੇਰੇ ਪਰੌਂਠਾ ਵੀ ਨਾ ਜਲ ਜਾਵੇ, ਘਿਓ ਲੱਗ ਜਾਣਾ।
ਇਹ ਬੱਕਰੀ ਦੇ ਨਾਲ।
ਲੈ ਲਓ ਜੀ, ਆ ਲਓ ਜੀ, ਖਾਓ ਪਰੌਂਠੇ ਕੜੀ ਵਾਲੇ ਦਹੀਂ ਮੱਖਣੀ ਦੇ ਨਾਲ। ਤੇ ਜਸਕਰਨ ਨੂੰ ਦਿੰਦੇ ਹੁਣੇ, ਖਾਊਗਾ, ਖਾ ਕੇ ਇਹਨੇ ਜਾਣਾ ਸਕੂਲ ਨੂੰ, ਫਿਰ ਲੇਟ ਹੋ ਜਾਊਗਾ ਨਹੀਂ। ਚਲੋ ਜੀ, ਆਜੋ ਜੀ, ਖਾ ਲਓ ਤੁਸੀਂ ਵੀ।